ਮਾਨਵ ਤਰ ਦੇ ਆਧਾਰ ਤੇ ਕਹਿੰਦੇ ਆਬਾਦੀ ਮੁਤਾਬਕ ਤਾਂ 1700 ਕਿਸੀ ਕਿ ਬਣਦਾ ਹੈ ਕਹਿੰਦੇ ਜੀ ਹਜ਼ਾਰ ਕਿ ਦਿੱਲੀ ਦਾ 2700 ਕਹਿੰਦੇ ਜੀ ਥੋੜਾ ਜਿਹਾ 26700 ਪਸ਼ੂਆਂ ਦਾ ਵੀ ਦੇ ਦਿਓ ਚਲੋ ਠੀਕ ਹੈ 3400 680 ਕਿ ਉਸੇ ਕਹਿੰਦੇ ਜੀ ਲਾਸ ਉਹ ਮੈਂ ਕਿਹਾ ਹੁਣ ਤਾਂ ਸਾਂਭ ਲੋ ਹੁਣ ਵੀ ਲਾਸ 680 ਬੂੰਦ ਬੂੰਦ ਨੂੰ ਤਸੀ ਜਾਂਦੇ ਹੋ ਤੇ ਨਾਲੇ ਲਾਸ ਵੀ 680 ਪਾਰਿਓ ਅਜਗਾ ਚੱਲ ਲਾਸ ਵੀ ਦੇ ਦੇਣ 4000 ਕਰਪੇ ਤਈ 4000 ਜਾ ਰਿਹਾ ਹੈ ਹਿਊਮਨਿਟੇਰੀਅਨ ਗਰਾਉਂਡ ਤੇ ਧੰਨਵਾਦ ਕਰਨ ਦੀ ਬਜਾਏ ਰਾਤੋ ਰਾਤ ਬੀਬੀਐਮਪੀ ਦੀ ਬੈਠਕ ਬੁਲਾ ਕੇ ਚੇਅਰਮੈਨ ਬਦਲ ਕੇ ਲੋ ਜੀ ਦਿਓ 8500 ਤੁਰਪੇ ਨੰਗਲਵਾਲ ਨੂੰ ਨੱਕਾ ਵੱਡਣ ਮੈਂ ਕਿਹਾ ਕਿ ਕਿਹੜਾ ਆਉਂਦਾ ਇੱਥੇ ਪਾਣੀ ਬਾਅਦ ਇੱਥੇ ਤਾਂ ਅਸੀਂ ਧਰਤੀ ਜਾਨਨੇ ਆਂ ਥੋੜਾ ਪਾਣੀ ਧੱਕੇ ਨਾ ਲਓਗੇ ਇਹ ਤਰੀਕਾ ਕੋਈ ਲੈਣ ਦਾ ਪਾਣੀ ਪਾਣੀ ਲੈਣ ਦਾ ਤਰੀਕਾ ਹੈ ਕੋਈ ਕਿ ਬੀਬੀਐਮਪੀ ਦੀ ਬੈਠਕ ਹੋਗੀ ਜੀ ਲੋ ਜੀ ਰਾਜਸਥਾਨੇ ਬੋਟ ਪਾ ਦੀ ਹੱਕ ਚ ਉਥੇ બીજી ਵੀ ਸਰਕਾਰ ਹੈ ਹਰਿਆਣਾ ਦੇ ਪਾ ਦੀ ਜੀ ਦੋ ਪੰਜਾਬ ਕੱਲਾ ਰਹਿ ਗਿਆ ਜੀ ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ ਕੀ ਗੱਲ ਬਾਜਵਾ ਸਾਹਿਬ ਪੁੱਛਿਓ ਫਿਰ ਉਹਨਾਂ ਨੂੰ ਆਪਣੇ ਤਹਾਨਿਆਂ ਨੂੰ ਵੋਟ ਕਿਉਂ ਨਹੀਂ ਪਾਈ ਵੋਟ ਕਿਉਂ ਨਹੀਂ ਪਾਈ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ ਜੋ ਉੱਪਰ ਹੈ ਨਾ ਵੀ ਅੱਧੀ ਹਮੈਤ ਹੁੰਦੀ ਹੈ ਕੀ ਮੈਂ ਸਾਡੇ ਕਹੇ ਤੇ ਪਾਉਂਗੇ ਨਹੀਂ ਤੁਸੀਂ ਕਿਸੇ ਨੂੰ ਰਿਕਵੈਸਟ ਕੀਤੀ ਨਹੀਂ ਕਿਉਂ ਉੱਥੇ ਉੱਥੇ ਜਦੋਂ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਸੁਣ ਕੇ ਬਾਜਵਾ ਸਾਹਿਬ ਸੁਣ ਕੇ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜ ਜ ਚੁੱਪ ਹੋ ਗਏ ਜਾਂ ਮਹਿਮਤੀ ਹੋ ਗਏ ਚੁੱਪ ਹੋਣਾ ਵੀ ਤਾਂ ਇੱਕ ਮਹਿਮਤੀ ਹੁੰਦੀ ਹੈ ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਉਹ ਹਰਿਆਣਾ ਦਾ ਕਾਂਗਰਸੀ ਵੀ ਹੈ ਕਾਂਗਰਸ ਸਾਹਿਬ ਤੱਕ ਵੀ ਸਪਸ਼ਟ ਕਰ پا ਰਹੀ ਕਿ ਅਸੀਂ ਕਿੱਧਰਾਂ ਜੀ ਆਪ ਸਾਹੀ ਅਸੀਂ ਤਾਂ ਹੈਗੇ ਸਿੱਧੇ ਨਾਲ ਖੜੇ ਲੋਕਾਂ ਦੇ ਅਸੀਂ ਤਾਂ ਲੋਕਾਂ ਨਾਲ ਖੜੇ मैं तो मैं अस नोध किया अथो देव कि चांदी तो तो जे, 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 पिछे जाऊंगे फिर चांदी कही नहीं आऊगी क्यासी चयासी च कौन सी दरबारा सिंह चेयर एड्रेस किया जाए जी आ लो आ ला जो आ लो चेर चेर ਨਾ ਟਰਮੀਨੇਸ਼ਨ ਕੀ ਹੋ ਗਿਆ ਉਹੀ ਤਾਂ ਚੱਲ ਰਿਹਾ ਕੀ ਟਰਮੀਨੇਸ਼ਨ ਕੀ ਹੋ ਗਿਆ ਪਾਣੀਆਂ ਦਾ ਰੱਖਾ ਤਾਂ ਭਾਜ-ਭਾਜ ਫਿਰਦਾ ਤੁਹਾਡਾ ਪਾਣੀਆਂ ਦਾ ਰੱਖਾ ਥੋੜਾ ਭਾਜ-ਭਾਜ ਫਿਰਦਾ ਹੈ ਕੇਰ ਨੂੰ ਐਡਰੈਸ ਕੀਤਾ ਜਾਵੇ ਪਾਣੀਆਂ ਦਾ ਰੱਖਾ ਆ ਲੋ ਆ ਲੋ ਆ ਗੱਲ ਸੁਣ ਕੀ ਅਸੀ ਚ ਜਨਮ ਦੇਸ਼ ਨੇ ਜਨੇ ਪਾਣੀ 81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਗੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਚ ਜਾਓ ਜੇ ਹਿਸਟਰੀ ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ ਚ ਗਏ ਹਿਸਟਰੀ ਜਨਾ ਜਾਓ ਹੁਣ ਮਾਫੀ ਮੰਗੀ ਜਾਂਦੇ ਹੋ ਅਮਰੀਕਾ ਚ ਜੋ 80s ਮੇ ਹੁਆ ਉਸकी ਜ਼ਿੰਮੇਦਾਰੀ ਲੇਤਾ ਹੂੰ ਮੈਂ ਮੈਂ ਵਹਾ ਹਮ ਨਹੀਂ ਥਾ ਇਦਾ ਮਤਲਬ ਜੀ ਤੁਸੀਂ ਹੈ ਹੀ ਨਹੀਂ ਸੀ ਤਾਂ ਉਸ ਤੋਂ ਪਹਿਲਾਂ ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਬੰਗਲਾਦੇਸ਼ ਬਣੀ ਨਹੀਂ कही मनी रस्सी तो बाद जो जो घटनाएं हुई उसका मैं जिम्मेदारी लेता हूं। और कहने हो, मैं गलती नहीं मानी मैं नहीं गलती नहीं मानी काके भी नहीं मानते लोग ही मना लोग ही मना